ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ। ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਹੋਣ ਦਾ ਦਾਅਵਾ ਹਰ ਪਾਸੇ ਠੋਕਿਆ ਜਾ ਰਿਹਾ। ਹਾਲਾਂਕਿ ਅਨਾਜ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਦੇ ਲਈ ਪੁਖਤਾ ਪ੍ਰਬੰਧ ਹੋ ਵੀ ਚੁੱਕੇ ਨੇ। ਸਰਕਾਰ ਦੇ ਵੱਲੋਂ ਝੋਨੇ ਦੇ ਵਿੱਚ ਨਮੀ ਦੀ ਵੱਧ ਤੋਂ ਵੱਧ ਮਾਤਰਾ 17% ਨਿਰਧਾਰਿਤ ਕੀਤੀ ਗਈ ਹੈ ਤੇ ਇਸ ਵਾਰ ਕਿਸਾਨਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆੜ੍ਹਤੀਆਂ ਤੋਂ ਮੈਪਿੰਗ ਕਰਵਾ ਕੇ ਹੀ ਫਸਲ ਮੰਡੀਆਂ ਦੇ ਵਿੱਚ ਲਿਆਉਣ, ਤਾਂ ਜੋ ਉਹਨਾਂ ਨੂੰ ਫਸਲ ਵੇਚਣ ਦੇ ਵਿੱਚ ਕੋਈ ਵੀ ਮੁਸ਼ਕਿਲ ਨਾ ਆਵੇ। ਹੜ੍ਹਾਂ ਤੇ ਬਾਰਿਸ਼ਾਂ ਕਰਕੇ ਇਸ ਵਾਰ ਝੋਨੇ ਦੇ ਵਿੱਚ ਨਮੀ ਦੀ ਸਮੱਸਿਆ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਇਸ ਲਈ ਕਿਸਾਨਾਂ ਨੂੰ ਸਲਾਹ ਇਹ ਵੀ ਹੈ ਕਿ ਫਸਲਾਂ ਸੁਕਾ ਕੇ ਹੀ ਮੰਡੀ ਦੇ ਵਿੱਚ ਲੈ ਕੇ ਆਉਣ। ਇਸ ਨਾਲ ਉਹਨਾਂ ਦੀ ਖੱਜਲ ਖੁਆਰੀ ਨਹੀਂ ਹੋਵੇਗੀ। ਫਸਲ ਦੀ ਗੁਣਵੱਤਾ ਤੇ ਨਮੀ ਦੀ ਜਾਂਚ ਦੇ ਲਈ ਆੜ੍ਹਤੀਆਂ ਦੇ ਨਾਲ ਮੈਪਿੰਗ ਜ਼ਰੂਰੀ ਹੈ। ਮੰਡੀ ਬੋਰਡ ਅਨੁਸਾਰ ਮੰਡੀਆਂ ਦੇ ਵਿੱਚ ਬਿਜਲੀ, ਪਾਣੀ ਵਾਲੇ, ਪੀਣ ਵਾਲੇ ਪਾਣੀ ਸਮੇਤ ਹੋਰ ਵੀ ਜ਼ਰੂਰੀ ਪ੍ਰਬੰਧ ਜੋ ਕਿ ਕਰ ਲਏ ਗਏ ਨੇ। ਹਾਲਾਂਕਿ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਹੋਣ ਦਾ ਦਾਅਵਾ ਠੋਕਿਆ ਜਾ ਰਿਹਾ ਹੈ। ਅਨਾਜ ਮੰਡੀਆਂ ਦੇ ਵਿੱਚ ਝੋਨੇ ਦੇ ਜੋ ਖਰੀਦ ਦੇ ਲਈ ਪੁਖਤਾ ਪ੍ਰਬੰਧ ਹੋ ਚੁੱਕੇ ਨੇ। ਹਾਲਾਂਕਿ ਇਸ ਵਾਰ ਜੋ ਕਿ ਝੋਨੇ ਦੀ ਸਰਕਾਰੀ ਖਰੀਦ ਹੈ ਉਹ 15 ਦਿਨ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਗਈ ਹੈ, ਜੋ ਕਿ ਪਹਿਲਾਂ 1 ਅਕਤੂਬਰ ਤੋਂ ਸ਼ੁਰੂ ਹੁੰਦੀ ਸੀ, ਇਸ ਵਾਰ ਉਹ 16 ਸਤੰਬਰ ਤੋਂ ਸ਼ੁਰੂ ਕੀਤੀ ਗਈ ਹੈ। ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ। ਮੰਡੀਆਂ ਦੇ ਵਿੱਚ ਜੋ ਕਈ ਥਾਵਾਂ ਤੇ ਫਸਲ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਝੋਨੇ ਦੀ ਮੈਪਿੰਗ ਕਰਵਾ ਕੇ ਹੀ ਫਸਲ ਨੂੰ ਮੰਡੀਆਂ ਦੇ ਵਿੱਚ ਲਿਆਂਦਾ ਜਾਵੇ, ਤਾਂ ਜੋ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਿਸਾਨਾਂ ਨੂੰ ਵੀ ਨਾ ਕਰਨਾ ਪਵੇ, ਹਾਲਾਂਕਿ ਖਰੀਦਦਾਰਾਂ ਨੂੰ ਵੀ ਨਾ ਕਰਨਾ ਪਵੇ। ਤਾਂ ਉੱਥੇ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਬਿਜਲੀ ਤੇ ਪੀਣ ਵਾਲੇ ਪਾਣੀ ਦੇ ਪੁਖਤਾ ਪ੍ਰਬੰਧ ਹੋਣ ਦਾ ਦਾਅਵਾ ਮੰਡੀਆਂ ਦੇ ਵਿੱਚ ਠੋਕਿਆ ਜਾ ਰਿਹਾ। ਹਾਲਾਂਕਿ ਵੱਖ-ਵੱਖ ਥਾਵਾਂ ਤੋਂ ਤੁਹਾਨੂੰ ਜੋ ਗਰਾਊਂਡ ਰਿਪੋਰਟ ਵੀ ਦਿਖਾਵਾਂਗੇ। ਤਾਂ ਫਿਲਹਾਲ ਇਹ ਵੱਡਾ ਤੇ ਤਾਜ਼ਾ ਅਪਡੇਟ ਹੈ ਕਿ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਹੋਣ ਦਾ ਦਾਅਵਾ ਠੋਕਿਆ ਜਾ ਰਿਹਾ। ਅਨਾਜ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਰਕਾਰ ਦੇ ਵੱਲੋਂ ਝੋਨੇ ਦੇ ਵਿੱਚ ਨਮੀ ਦੀ ਵੱਧ ਤੋਂ ਵੱਧ ਮਾਤਰਾ 17% ਨਿਰਧਾਰਿਤ ਕੀਤੀ ਗਈ ਹੈ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਨਵਦੀਪ ਜੀ ਸਾਡੇ ਨਾਲ ਜੋ ਕਿ ਮੋਗਾ ਤੋਂ ਲਾਈਵ ਜੁੜ ਚੁੱਕੇ ਨੇ। ਗਰਾਊਂਡ ਰਿਪੋਰਟ ਇਹਨਾਂ ਤੋਂ ਲੈਣੇ। ਨਵਦੀਪ ਜੀ, ਕੀ ਹਾਲ ਚਾਲ ਹੈ ਮੋਗਾ ਦੀ ਮੰਡੀ ਦੇ? ਕਿਉਂਕਿ 2 ਦਿਨ ਪਹਿਲਾਂ ਤੁਸੀਂ ਜਦੋਂ ਰਿਪੋਰਟ ਕੀਤਾ ਸੀ, ਦੱਸਿਆ ਸੀ ਕਿ ਹਾਲੇ ਤੱਕ ਇੱਥੇ ਕਿਸਾਨ ਪਹੁੰਚਣੇ ਸ਼ੁਰੂ ਨਹੀਂ ਹੋਏ। ਹੁਣ ਜੋ ਤਾਜ਼ਾ ਸਥਿਤੀ ਕਿਹੋ ਜਿਹੀ ਹੈ, ਕਿਉਂਕਿ ਕੱਲ ਇਹ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ? ਮੋਗਾ ਮੰਡੀ ਦੇ ਤਸਵੀਰਾਂ ਦਿਖਾ ਦਿਓ।
ਕੁਲਵਿੰਦਰ, 16 ਤਰੀਕ ਤੋਂ ਜਿਹੜੀ ਹੈ ਸਰਕਾਰੀ ਖਰੀਦ ਝੋਨੇ ਦੀ ਸ਼ੁਰੂ ਹੋ ਚੁੱਕੀ ਹੈ, ਪਰ ਮੋਗਾ ਮੰਡੀ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਾਰੀ ਤਸਵੀਰਾਂ ਦੇਖ ਸਕਦੇ ਹੋ। ਇਹ ਏਸ਼ੀਆ ਦੀ ਇੱਕ ਵੱਡੀਆਂ ਮੰਡੀਆਂ ਚੋਂ ਇੱਕ ਮੋਗੇ ਦੀ ਮੰਡੀ ਇਹ ਗਿਣੀ ਜਾਂਦੀ ਹੈ। ਤਾਂ ਕੁਲਵਿੰਦਰ, ਦੂਰ ਦੂਰ ਤੱਕ ਜਿਹੜਾ ਸੰਨਾਟਾ ਹਜੇ ਛਾਇਆ ਹੋਇਆ, ਕੋਈ ਵੀ ਕਿਸਾਨ ਜਿਹੜਾ ਆਪਣੀ ਫਸਲ ਲੈ ਕੇ ਮੰਡੀ ਵਿੱਚ ਨਹੀਂ ਪਹੁੰਚਿਆ, ਬਿਲਕੁਲ ਸੁਨਸਾਨ ਪਈ ਹੈ ਮੰਡੀ। ਤੇ ਗੱਲ ਕਰ ਲਈਏ ਬਾਸਮਤੀ ਦੀ, ਤਾਂ ਬਾਸਮਤੀ ਜਿਹੜੀ ਹੈ ਫਸਲ ਲੈ ਕੇ ਜ਼ਰੂਰ ਕਿਸਾਨ, ਇੱਕਾ ਦੁੱਕਾ ਕਿਸਾਨ ਜਿਹੜੇ ਪਹੁੰਚ ਰਹੇ ਨੇ, ਪਰ ਹਜੇ ਜਿਹੜੀ ਬਾਸਮਤੀ ਦੀ ਕਟਾਈ ਹੈ ਜਾਂ ਕਹਿ ਸਕਦੇ ਦੂਜੇ ਝੋਨਿਆਂ ਦੀ ਕਟਾਈ ਹੈ, ਪੂਸਾ ਹੋ ਗਿਆ ਜਾਂ 44 ਹੋ ਗਿਆ, ਉਹਨਾਂ ਦੀ ਜਿਹੜੀ ਕਟਾਈ ਹੈ ਹਜੇ ਤੱਕ ਹੋਣੀ ਬਾਕੀ ਹੈ। 10 ਤੋਂ 15 ਦਿਨ ਜਿਹੜੇ ਲੱਗ ਸਕਦੇ ਆ ਕੁਲਵਿੰਦਰ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਸਖਤ ਦਿਸ਼ਾ ਨਿਰਦੇਸ਼ ਜਿਹੜੇ ਆਪਦੇ ਅਧਿਕਾਰੀਆਂ ਨੂੰ ਦੇ ਦਿੱਤੇ ਗਏ ਸੀਗੇ ਕਿ ਜਲਦ ਤੋਂ ਜਲਦ ਜਿਹੜੀ
ਤਾਂ ਮੋਗਾ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਸਾਡੇ ਸਹਿਯੋਗੀ ਨਵਦੀਪ। ਇੱਕ ਵਾਰੀ ਮੁੜ ਤੋਂ ਇਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮੋਗਾ ਦੀ ਮੰਡੀ ਦੇ ਵਿੱਚ ਇਸ ਵਕਤ ਪੂਰੀ ਤਰੀਕੇ ਨਾਲ ਸਨਾਟਾ ਛਾਇਆ ਹੋਇਆ, ਹਾਲਾਂਕਿ ਕਿਸਾਨ ਇੱਥੇ ਪਹੁੰਚਣੇ ਸ਼ੁਰੂ ਨਹੀਂ ਹੋਏ ਨੇ। ਤਾਂ ਜਿਸ ਹਿਸਾਬ ਦੇ ਨਾਲ 16 ਸਤੰਬਰ ਤੋਂ ਇਹ ਝੋਨੇ ਦੀ ਸਰਕਾਰੀ ਖਰੀਦ ਜੋ ਕਿ ਸ਼ੁਰੂ ਹੋ ਚੁੱਕੀ ਹੈ, ਪਰ ਕਿਤੇ ਨਾ ਕਿਤੇ ਮੰਡੀਆਂ ਦੇ ਵਿੱਚ ਕਿਸਾਨ ਘੱਟ ਨਜ਼ਰ ਜ਼ਰੂਰ ਆ ਰਹੇ ਹੈ। ਮੋਗਾ ਤੋਂ ਤੁਹਾਨੂੰ ਗਰਾਊਂਡ ਰਿਪੋਰਟ ਸਾਡੇ ਸਹਿਯੋਗੀ ਨਵਦੀਪ ਦਿਖਾ ਰਹੇ ਸੀ, ਪਰ ਫਿਲਹਾਲ ਵੱਡਾ ਤੇ ਤਾਜ਼ਾ ਅਪਡੇਟ ਇਹ ਹੈ ਕਿ ਜੋ ਨਮੀ ਦੀ ਵੱਧ ਤੋਂ ਵੱਧ ਮਾਤਰਾ 17% ਨਿਰਧਾਰਿਤ ਕੀਤੀ ਗਈ ਹੈ। ਇਸ ਵਾਰ ਕਿਸਾਨਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆੜ੍ਹਤੀਆਂ ਤੋਂ ਮੈਪਿੰਗ ਕਰਵਾ ਕੇ ਹੀ ਫਸਲਾਂ ਮੰਡੀ ਦੇ ਵਿੱਚ ਲੈ ਕੇ ਆਉਣ। ਸਹਿਯੋਗੀ ਨਵਦੀਪ ਦਾ ਇੱਕ ਵਾਰੀ ਮੁੜ ਤੋਂ ਰੁਖ ਕਰ ਲੈਂਦੇ ਹਾਂ। ਨਵਦੀਪ ਜੀ, ਜਿਵੇਂ ਤੁਸੀਂ ਹਾਲਾਤ ਦਿਖਾ ਰਹੇ ਹੋ ਕਿ ਮੰਡੀਆਂ ਦੇ ਵਿੱਚ ਸੁੰਨ ਪਸਰੀ ਹੋਈ ਹੈ, ਕਿਸਾਨ ਭਾਵੇਂ ਇੱਥੇ ਨਹੀਂ ਆਏ ਨੇ, ਪਰ ਜੇਕਰ ਪੁਖਤਾ ਪ੍ਰਬੰਧਾਂ ਦਾ ਗੱਲ ਕੀਤੀ ਜਾਵੇ ਤਾਂ ਕਿਹੋ ਜਿਹੇ ਪ੍ਰਬੰਧ ਹੈ? ਕਿਉਂਕਿ ਕਿਸਾਨ ਕਦੋਂ ਵੀ ਪਹੁੰਚ ਸਕਦੇ ਹੈ, ਸਮਾਂ ਉਹਨਾਂ ਦਾ ਨਿਰਧਾਰਿਤ ਹੋ ਚੁੱਕਿਆ ਹੈ, ਕਦੋਂ ਵੀ ਪਹੁੰਚ ਸਕਦੇ ਹੈ, ਤੇ ਪੁਖਤਾ ਪ੍ਰਬੰਧ ਕਿਹੋ ਜਿਹੇ ਨੇ?
ਕੁਲਵਿੰਦਰ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਜਿਹੜੇ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ ਉਹ ਜ਼ਰੂਰ ਇਹ ਗੱਲ ਕਹਿ ਰਹੇ ਨੇ ਕਿ 5 ਤੋਂ 10 ਦਿਨ, ਹਫ਼ਤਾ 15 ਦਿਨ ਜਿਹੜੇ ਤਕਰੀਬਨ ਲੱਗ ਸਕਦੇ ਨੇ ਕਣਕ ਜਿਹੜੇ ਝੋਨਾ ਲੈ ਕੇ ਇੱਥੇ ਕਿਸਾਨ ਜਦੋਂ ਪਹੁੰਚਣਗੇ, ਤਾਂ 10-15 ਦਿਨ ਦਾ ਸਮਾਂ ਜ਼ਰੂਰ ਅਸੀਂ ਉਡੀਕ ਕਰਾਂਗੇ।
ਜੀ।
ਪਰ ਉਸ ਤੋਂ ਪਹਿਲਾਂ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਖਾਸ ਪ੍ਰਬੰਧ ਜਿਹੜੇ ਆ ਦੇਖਣ ਨੂੰ ਨਹੀਂ ਮਿਲ ਰਹੇ। ਹਾਲਾਂਕਿ ਮਾਰਕੀਟ ਕਮੇਟੀ ਜਿਹੜੇ ਸੰਬੰਧਿਤ ਅਧਿਕਾਰੀ ਨੇ ਜ਼ਰੂਰ ਗੱਲ ਕਹਿ ਰਹੇ ਨੇ ਕਿ ਜਦੋਂ ਆਮਦ ਹੋਣੀ ਸ਼ੁਰੂ ਹੋਊਗੀ 10, 5, 10 ਦਿਨਾਂ ਬਾਅਦ ਤਾਂ ਇੱਕ ਵਾਰੀ ਦੁਬਾਰਾ ਮੰਡੀ ਦੀ ਜਿਹੜੀ ਹੈ ਸਫਾਈ ਕਰਵਾ ਦਿੱਤੀ ਜਾਊਗੀ। ਹਾਲਾਂਕਿ ਪੁਖਤਾ ਪ੍ਰਬੰਧਾਂ ਦੀ ਗੱਲ ਜਿਹੜੀ ਹੈ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਿਸਾਨਾਂ ਨੂੰ ਮੰਡੀਆਂ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਪਰ ਗਰਾਊਂਡ ਜ਼ੀਰੋ ਤੇ ਜਿਹੜੇ ਅਧਿਕਾਰੀ ਨੇ ਉਹ ਕਿਤੇ ਨਾ ਕਿਤੇ ਜਿਹੜੀ ਹੈ ਕੁਤਾਹੀ ਵਰਤਦੇ ਨਜ਼ਰ ਆ ਰਹੇ ਨੇਗੇ। ਕਹਿ ਸਕਦੇ ਨੇ ਕਿ ਜਿਹੜੇ ਅਧਿਕਾਰੀਆਂ ਵੱਲੋਂ ਜਿਹੜੀ ਮੰਡੀ ਦੀ, ਜੋ ਕਿਉਂਕਿ 16 ਸਤੰਬਰ ਨੂੰ ਸਰਕਾਰੀ ਖਰੀਦ ਜ਼ਰੂਰ ਸ਼ੁਰੂ ਹੋਣੀ ਸੀ, ਪਰ ਜਿਹੜੇ ਮੰਡੀਆਂ ਦੇ ਹਾਲ ਦੇਖ ਸਕਦੇ ਹੋ ਕੁਲਵਿੰਦਰ, ਗਰਾਊਂਡ ਜ਼ੀਰੋ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈ ਹਜੇ ਵੀ ਗੰਦਗੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਜ਼ਰੂਰ ਅਧਿਕਾਰੀ ਇਹ ਕਹਿ ਰਹੇ ਨੇ ਕਿ ਜਲਦ ਤੋਂ ਜਲਦ ਜਿਹੜੀ ਹੈ ਦੁਬਾਰਾ ਜਿਹੜੀ ਹੈ ਸਫਾਈ ਕਰਵਾ ਦਿੱਤੀ ਜਾਊਗੀ ਤੇ ਜਿਹੜੇ ਪਾਣੀ ਜਾਂ ਲਾਈਟਾਂ ਦੀ ਪ੍ਰੋਬਲਮ ਹੈ ਜਾਂ ਲਾਈਟਾਂ ਲਾਉਣੀਆਂ ਨੇ ਜਾਂ ਪਾਣੀ ਰੱਖਣੇ ਨੇ, ਤਾਂ ਪੀਣ ਵਾਲਾ ਪਾਣੀ ਵੀ ਜਿਹੜਾ ਜਦੋਂ ਕਿਸਾਨ ਆਉਣੇ ਸ਼ੁਰੂ ਹੋਣਗੇ ਉਹਨਾਂ ਤੋਂ 1-2 ਦਿਨ ਪਹਿਲਾਂ ਜਿਹੜੇ ਪ੍ਰਬੰਧ ਦੁਬਾਰਾ ਮੁਕੰਮਲ ਕਰਵਾ ਦਿੱਤੇ ਜਾਣਗੇ। ਸੋ ਕਹਿ ਸਕਦੇ ਹਾਂ ਕਿ ਮੰਡੀ ਵਿੱਚ ਹਫ਼ਤਾ ਤੋਂ 10 ਦਿਨ ਜਿਹੜੀ ਹੈ ਲੱਗ ਸਕਦੇ ਨੇ, ਰੌਣਕਾਂ ਜਿਹੜੀਆਂ ਨੇ ਮੰਡੀ ਵਿੱਚ ਪਰਤਣਗੀਆਂ। 10 ਤੋਂ 15 ਦਿਨ ਦਾ ਸਮਾਂ ਜ਼ਰੂਰ ਲੱਗ ਸਕਦਾ ਕਿਸਾਨਾਂ ਨੂੰ ਆਪਣੀ ਫਸਲ ਲੈ ਕੇ ਆਉਣ ਲਈ। ਪਰ ਜੇ ਅੱਜ ਦੀ ਗੱਲ ਕੀਤੀ ਜਾਵੇ, ਫਿਲਹਾਲ ਦੂਸਰਾ ਦਿਨ ਹੈ ਇਹਨਾਂ ਮੰਡੀ ਦੇ ਵਿੱਚ ਸਰਕਾਰੀ ਖਰੀਦ ਦਾ, ਤਾਂ ਕੋਈ ਵੀ ਕਿਸਾਨ ਮੋਗਾ ਦੀ ਮੰਡੀ ਵਿੱਚ ਅੱਜ ਆਪਣੀ ਫਸਲ ਲੈ ਕੇ ਨਹੀਂ ਪਹੁੰਚਿਆ। ਜੀ ਕੁਲਵਿੰਦਰ।
ਤਾਂ ਬਿਲਕੁਲ ਨਵਦੀਪ ਜੀ, ਜੇ ਖਾਸ ਤੌਰ ਤੇ ਜ਼ਿਕਰ ਕੀਤਾ ਜਾਵੇ ਕਿ ਜਿਵੇਂ ਸਰਕਾਰ ਨੇ ਇਸ ਵਾਰ 15 ਦਿਨ ਪਹਿਲਾਂ ਸਰਕਾਰੀ ਖਰੀਦ ਸ਼ੁਰੂ ਕੀਤੀ ਹੈ, ਅਜਿਹੇ ਦੇ ਵਿੱਚ ਕਿਸਾਨ ਲੇਟ ਕਿਉਂ ਹੋ ਰਹੇ ਨੇ? ਕਿੱਥੇ ਕਿਹੜੀਆਂ ਚੀਜ਼ਾਂ ਦੀ ਕਮੀ ਰਹਿ ਰਹੀ ਹੈ?
ਦੇਖੋ, ਅਸੀਂ ਇਹ ਵੀ ਫੈਕਟਰ ਮੰਨ ਸਕਦੇ ਹਾਂ ਕਿਉਂਕਿ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਇੱਕ ਡੇਟ ਜਿਹੜੀ ਆ ਦਿੱਤੀ ਗਈ ਸੀਗੀ ਸਰਕਾਰ ਵੱਲੋਂ। ਕੁਝ ਜ਼ਿਲ੍ਹਿਆਂ ਵਿੱਚ ਜਿਹੜੀ ਹੈ ਝੋਨੇ ਦੀ ਬਿਜਾਈ ਦੀਆਂ ਵੱਖ-ਵੱਖ ਜਿਹੜੀਆਂ ਤਰੀਕਾਂ ਦਿੱਤੀਆਂ ਗਈਆਂ ਸੀਗੀਆਂ, ਤਾਂ ਉਵੇਂ ਮਾਲਵਾ ਖੇਤਰ ਵਿੱਚ ਜਿਹੜੀ ਹੈ ਝੋਨੇ ਦੀ ਲਵਾਈ ਜਿਹੜੀ ਆ ਲੇਟ ਸ਼ੁਰੂ ਹੋਈ ਸੀਗੀ।
ਜੀ।
ਹਾਲਾਂਕਿ ਇਹ ਵੀ ਕਾਰਨ ਮੰਨ ਸਕਦੇ ਹਾਂ ਕਿਉਂਕਿ ਜੇ ਪਟਿਆਲੇ ਦੀ ਗੱਲ ਕੀਤੀ ਜਾਏ, ਅਸੀਂ ਗਰਾਊਂਡ ਜ਼ੀਰੋ ਰਿਪੋਰਟ ਕੱਲ ਦੇਖੀ ਹੈ ਪਟਿਆਲਾ ਤੋਂ ਵੀ, ਨਾਭਾ ਤੋਂ ਵੀ, ਤਾਂ ਉੱਥੇ ਜਿਹੜੀ ਹੈ ਕਿਸਾਨ, ਇੱਕਾ ਦੁੱਕਾ ਕਿਸਾਨ ਜਿਹੜੇ ਨੇ ਆਪਣੀ ਫਸਲ ਲੈ ਕੇ ਪਹੁੰਚ ਰਹੇ ਨੇ। ਸੋ ਕਹਿ ਸਕਦੇ ਹਾਂ ਮਾਲਵਾ ਰੀਜਨ ਹੈ, ਮਾਲਵਾ ਬੈਲਟ ਹੈ, ਫਿਰੋਜ਼ਪੁਰ ਹੋ ਗਿਆ, ਮੋਗਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਅੰਬੋਰ, ਫਰੀਦਕੋਟ ਹੋ ਗਿਆ, ਇਹ ਜਿਹੜੀ ਬੈਲਟ ਆ ਬਠਿੰਡਾ, ਸੋ ਇਹਨਾਂ ਵਾਲੇ ਜਿਹੜੇ ਕਿਸਾਨ ਨੇ ਉਹ ਉਹਨਾਂ ਨੂੰ 5-10 ਦਿਨ ਜ਼ਰੂਰ ਲੱਗ ਸਕਦੇ ਨੇਗੇ। ਜੇ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਫਾਜ਼ਿਲਕਾ ਦੀ ਗੱਲ ਕੀਤੀ ਜਾਵੇ ਕੁਲਵਿੰਦਰ, ਤਾਂ ਹੜ੍ਹਾਂ ਕਾਰਨ ਉੱਥੇ ਜਿਹੜੀ ਹੈ ਕਾਫੀ ਫਸਲ ਜਿਹੜੀ ਹੈ ਬਰਬਾਦ ਹੋਈ ਹੈ ਤੇ ਦੂਸਰੇ ਪਾਸੇ ਜਿਹੜੀ ਫਸਲ ਖੜੀ ਸੀ ਉੱਥੇ ਜ਼ਿਆਦਾ ਜਿਹੜਾ ਪਾਣੀ ਪੈਣ ਕਾਰਨ ਜਿਹੜੀ ਹੈ ਉਹ ਫਸਲ ਦੇ ਵਿੱਚ ਵੀ ਜਿਹੜਾ ਹੁਣ ਕਟਾਈ ਜਿਹੜੀ ਹੈ ਉਹ ਨਹੀਂ ਹੋ ਪਾਣੀ। ਸੋ ਕਹਿ ਸਕਦੇ ਹਾਂ ਕਿ 10 ਤੋਂ 15 ਦਿਨ, ਹਫ਼ਤਾ 10 ਦਿਨ ਜਿਹੜੇ ਆ ਜ਼ਰੂਰ ਲੱਗ ਜਾਣਗੇ ਕਿਸਾਨਾਂ ਨੂੰ ਇੱਥੇ ਮੰਡੀਆਂ ਵਿੱਚ ਫਸਲ ਲੈ ਕੇ ਆਉਣ ਲਈ। ਜੀ।
ਤੇ ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਜਿਸ ਹਿਸਾਬ ਦੇ ਨਾਲ ਇੱਥੇ ਜੋ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਇੰਨੇ ਕਿਸਾਨ ਆਉਂਦੇ ਨੇ, ਮੋਗਾ ਦੀ ਮੰਡੀ ਦੇ ਵਿੱਚ ਕਿੰਨੀ ਕੁ ਹਰ ਇੱਕ ਚੀਜ਼ ਦੀ ਕਪੈਸਿਟੀ ਹੈ?
ਦੇਖੋ, ਮੋਗਾ ਦੀ ਮੰਡੀ ਜਿਵੇਂ ਪਹਿਲਾਂ ਦੱਸਿਆ ਕਿ ਇੱਕ ਵੱਡੀਆਂ ਮੰਡੀਆਂ ਚੋਂ ਇੱਕ ਗਿਣੀ ਜਾਂਦੀ ਹੈ। ਇੱਥੇ ਸਭ ਜਿਹੜੀਆਂ ਛੋਟੀਆਂ ਮੰਡੀਆਂ ਨੇ, 4 ਸਬ ਡਿਵੀਜ਼ਨਾਂ ਨੇ ਇੱਥੇ ਕੁਲਵਿੰਦਰ, ਤਾਂ ਡਿਵਾਈਡ ਹੋ ਕੇ ਜਿਹੜੀ ਹੈ ਫਸਲ ਇੱਥੇ ਜਾਂਦੀ ਹੈ। ਛੋਟੇ ਛੋਟੇ ਪਿੰਡ ਨੇ, ਕਸਬੇ ਨੇ, ਉਹਨਾਂ ਵਿੱਚ ਜਿਹੜੀਆਂ ਮੰਡੀਆਂ ਬਣੀਆਂ ਹੋਈਆਂ ਨੇ, ਉੱਥੇ ਜਿਹੜੇ ਕਿਸਾਨ ਲੈ ਕੇ ਜਾਂਦੇ। ਹਾਲਾਂਕਿ ਉਹਨਾਂ ਮੰਡੀਆਂ ਵਿੱਚ ਕਿਤੇ ਨਾ ਕਿਤੇ ਥੋੜੀ ਦੇਰੀ ਜ਼ਰੂਰ ਹੋ ਜਾਂਦੀ ਹੈ, ਪਰ ਜੇ ਮੋਗਾ ਮੰਡੀ ਦੀ ਗੱਲ ਕੀਤੀ ਜਾਵੇ, ਹੈੱਡਕੁਆਟਰ ਹੈ, ਜ਼ਿਲ੍ਹਾ ਹੈ, ਤਾਂ ਇੱਥੇ ਜਿਹੜੇ ਜ਼ਿਆਦਾ ਕਿਸਾਨਾਂ ਦੀ ਆਮਦ ਹੁੰਦੀ ਹੈ, ਜ਼ਿਆਦਾ ਕਿਸਾਨ ਜਿਹੜੀ ਆਪਣੀ ਫਸਲ ਲੈ ਕੇ ਪਹੁੰਚਦੇ ਨੇ ਤਾਂ ਕਿ ਜਲਦ ਤੋਂ ਜਲਦ ਉਹਨਾਂ ਦੀ ਖਰੀਦ ਹੋ ਸਕੇ ਫਸਲ ਦੀ, ਜ਼ਿਆਦਾ ਦੇਰ ਉਹਨਾਂ ਨੂੰ ਮੰਡੀਆਂ 'ਚ ਨਾ ਬੈਠਣਾ ਪਵੇ। ਇਸੇ ਤਰ੍ਹਾਂ ਜੇ ਦੂਜੀਆਂ ਸਬ ਡਿਵੀਜ਼ਨ ਮੰਡੀਆਂ ਨੇ, ਸਬ ਡਿਵੀਜ਼ਨਾਂ ਦੇ ਵਿੱਚ ਮੰਡੀਆਂ ਨੇ, ਪਿੰਡਾਂ ਦੇ ਵਿੱਚ ਮੰਡੀਆਂ ਨੇ, ਉਹਨਾਂ ਵਿੱਚ ਕਿਤੇ ਨਾ ਕਿਤੇ ਥੋੜੀ ਬਹੁਤ ਦੇਰੀ, ਇੱਕ ਜਾਂ 2 ਦਿਨਾਂ ਦੀ ਦੇਰੀ ਜਿਹੜੀ ਆ ਹੋ ਜਾਂਦੀ ਆ। ਸੋ ਕਿਸਾਨ ਪ੍ਰੈਫਰੈਂਸ ਇਹੀ ਦਿੰਦਾ ਕਿ ਮੋਗਾ ਦੀ ਮੰਡੀ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਫਸਲ ਜਾਵੇ। ਸੋ ਕਹਿ ਸਕਦੇ ਕਿ ਮੋਗਾ ਦੀ ਮੰਡੀ ਵਿੱਚ ਆਮਦ ਜਿਹੜੀ ਹੈ ਆਮ ਮੰਡੀਆਂ ਨਾਲੋਂ ਜ਼ਿਆਦਾ ਹੁੰਦੀ ਹੈ। ਜੀ।
ਤੇ ਖਾਸ ਤੌਰ ਤੇ ਨਵਦੀਪ ਜੀ, ਜੇ ਗੱਲ ਕੀਤੀ ਜਾਵੇ, ਜਿਸ ਹਿਸਾਬ ਦੇ ਨਾਲ ਅਪੀਲ ਕਿਸਾਨਾਂ ਨੂੰ ਕੀਤੀ ਗਈ ਹੈ ਕਿ ਆਪਣੀ ਫਸਲ ਦੀ ਮੈਪਿੰਗ ਕਰਵਾ ਕੇ ਹੀ, ਜੋ ਨਮੀ ਦੀ ਮਾਤਰਾ ਚੈੱਕ ਕਰਕੇ ਹੀ ਆਪਣੀ ਫਸਲ ਨੂੰ ਮੰਡੀ ਦੇ ਵਿੱਚ ਲਿਆਂਦਾ ਜਾਵੇ, ਹਾਲਾਂਕਿ ਜੇ ਖਾਸ ਤੌਰ ਤੇ ਮੈਪਿੰਗ ਦਾ ਜ਼ਿਕਰ ਕਰੀਏ, ਮੈਪਿੰਗ ਦੀ ਕੀ ਪ੍ਰਕਿਰਿਆ ਹੁੰਦੀ ਹੈ, ਕਿੱਥੋਂ ਇਹ ਕਿਸਾਨ ਕਰਵਾ ਸਕਦੇ ਨੇ?
ਦੇਖੋ, ਜੇ ਆਪਾਂ ਇਸ ਤੋਂ ਪਹਿਲਾਂ ਵਾਲੀ ਫਸਲ ਦੀ ਗੱਲ ਕਰ ਲਈਏ, ਕਣਕ ਦੀ ਗੱਲ ਕਰ ਲਈਏ, ਤਾਂ ਕੁਲਵਿੰਦਰ ਦੇਖੋ, ਉਹ ਤੁਹਾਨੂੰ ਮੈਂ ਦਿਖਾਊਂਗਾ, ਉਹ ਨੁੱਕਰ ਤੇ ਬਿਲਕੁਲ ਜਿਹੜੀ ਹੈ ਮਾਰਕੀਟ ਕਮੇਟੀ ਜਾਂ ਸੰਬੰਧਿਤ ਅਧਿਕਾਰੀਆਂ ਦੀ ਇੱਕ ਟੀਮ ਜਿਹੜੀ ਹੈ ਬਿਠਾਈ ਜਾਂਦੀ ਆ। ਉਹ ਦੇਖ ਸਕਦੇ ਹੋ ਉਸ ਨੁੱਕ ਕਾਰਨਰ ਤੇ ਜਿਹੜੀ ਹੈ ਟੀਮ ਬਿਠਾਈ ਜਾਂਦੀ ਹੈ। ਜਦੋਂ ਵੀ ਕਿਸਾਨ ਮੰਡੀ ਵਿੱਚ ਐਂਟਰ ਹੁੰਦਾ ਤਾਂ ਇੱਕ ਪੈਮਾਨੇ ਜ਼ਰੀਏ ਜਿਹੜੀ ਆ ਉਹਨਾਂ ਨੂੰ ਪਹਿਲਾਂ ਜਿਹੜੀ ਆ ਉਹਨਾਂ ਦੇ ਚੈੱਕ ਕੀਤੀ ਜਾਂਦੀ ਹੈ ਨਮੀ ਜਿਹੜੀ ਹੈ ਕਿੰਨੀ ਹੁੰਦੀ ਆ। ਸੋ ਇਹੀ ਪ੍ਰੋਸੀਜਰ ਹੁਣ ਰਹਿਣ ਵਾਲਾ ਹੈ।
ਗੇਟ ਤੇ ਜਿਹੜੀ ਹੈ ਮੰਡੀ 'ਚ ਜਦੋਂ ਕਿਸਾਨ ਲੈ ਕੇ ਆਉਣਗੇ ਤਾਂ ਉਹਨਾਂ ਦੀ ਨਮੀ ਜਿਹੜੀ ਹੈ ਪਹਿਲਾਂ ਚੈੱਕ ਕੀਤੀ ਜਾਊਗੀ। ਜੇਕਰ ਨਮੀ ਦਰੁਸਤ ਆਉਂਦੀ ਹੈ, 17 ਤੋਂ 18% ਨਮੀ ਜਿਹੜੀ ਹੈ ਉਹ ਦੱਸੀ ਗਈ ਹੈ ਕਿ ਹੋਣੀ ਚਾਹੀਦੀ ਹੈ, ਜੇ ਇਸ ਤੋਂ ਜ਼ਿਆਦਾ ਆਉਂਦੀ ਹੈ ਤਾਂ ਉੱਥੋਂ ਜਿਹੜਾ ਕਿਸਾਨਾਂ ਨੂੰ ਵਾਪਸ ਕਰ ਦਿੱਤਾ ਜਾਊਗਾ। ਇਹ ਜਿਹੜੀ ਹੈ ਕਲੀਅਰ ਕੱਟ ਇਨਸਟਰਕਸ਼ਨ ਜਿਹੜੀਆਂ ਨੇ ਮਾਰਕੀਟ ਕਮੇਟੀ ਵੱਲੋਂ ਵੀ ਕਿਹਾ ਗਿਆ ਹੈ ਕਿ ਜੇਕਰ ਨਮੀ ਵੱਧ ਆਉਂਦੀ ਹੈ ਤਾਂ ਕਿਸਾਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਪਹਿਲਾਂ ਹੀ ਜਿਹੜੀ ਹੈ ਫਸਲ ਜਿਹੜੀ ਹੈ ਸੁਕਾ ਕੇ ਇੱਥੇ ਮੰਡੀ 'ਚ ਲੈ ਕੇ ਆਉਣ, ਤਾਂ ਜੋ ਇੱਥੇ ਮੰਡੀ 'ਚ ਉਹਨਾਂ ਨੂੰ ਫਸਲ ਸੁਕਾਉਂਦੇ ਸੁਕਾਉਂਦੇ ਜ਼ਿਆਦਾ ਟਾਈਮ ਨਾ ਲੱਗੇ, ਕਿਸਾਨਾਂ ਦੀ ਖੱਜਲ ਖੁਆਰੀ ਨਾ ਹੋਵੇ। ਸੋ ਕਹਿ ਸਕਦੇ ਹਾਂ ਕਿ ਉਸ ਨੁੱਕਰ ਤੇ ਕਾਰਨਰ ਤੇ ਇੱਕ ਜਿਹੜਾ ਲੋਕ ਸੰਬੰਧਿਤ ਅਧਿਕਾਰੀਆਂ ਨੇ ਜਿਹੜੇ ਆਪਣੇ ਮੁਲਾਜ਼ਮ ਜਿਹੜੇ ਬਿਠਾਏ ਹੁੰਦੇ ਨੇ, ਉੱਥੋਂ ਜਿਹੜਾ ਉਹਨਾਂ ਦੀ ਸਾਰੀ ਨਮੀ ਚੈੱਕ ਹੁੰਦੀ ਹੈ, ਮੈਪਿੰਗ ਹੁੰਦੀ ਹੈ ਕਿ ਇਹ ਜਿਹੜੀ ਹੈ ਫਸਲ ਮੰਡੀ ਵਿੱਚ ਜਾਊਗੀ, ਜੇ ਜਾਊਗੀ ਤਾਂ ਉਹਦੀ ਨਮੀ ਜਿਹੜੀ ਹੈ ਜਿਹੜੀ ਵੀ ਸਰਕਾਰ ਵੱਲੋਂ ਤੈਅ ਕੀਤੀ ਗਈ ਆ ਉਹ ਪੂਰੀ ਹੈ ਜਾਂ ਨਹੀਂ, ਉਸ ਤੋਂ ਬਾਅਦ ਹੀ ਜਿਹੜੇ ਮੰਡੀ ਵਿੱਚ ਐਂਟਰ ਹੋਣ ਦਿੱਤਾ ਜਾਂਦਾ। ਜੀ
ਤਾਂ ਬਿਲਕੁਲ ਨਵਦੀਪ ਜੀ, ਤੁਹਾਡੇ ਆਸ-ਪਾਸ ਜੇ ਕੋਈ ਹੈ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਲਗਾਤਾਰ ਜਿਸ ਹਿਸਾਬ ਦੇ ਨਾਲ ਇਹ ਅਪਡੇਟ ਆਇਆ ਕਿ 16 ਸਤੰਬਰ ਤੋਂ ਇਹ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ, ਕੀ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਰਹੇ ਨੇ ਮੰਡੀ ਦਾ ਜਾਇਜ਼ਾ ਲੈਣ ਦੇ ਲਈ, ਭਾਵੇਂ ਕਿਸਾਨ ਨਹੀਂ ਹਾਲੇ ਪਹੁੰਚੇ?
ਦੇਖੋ, ਜਿਵੇਂ ਪਹਿਲਾਂ ਦੱਸਿਆ ਕਿ ਜਿਹੜੇ ਸੰਬੰਧਿਤ ਅਧਿਕਾਰੀ ਨੇ, ਮਾਰਕੀਟ ਕਮੇਟੀ ਦੇ ਅਧਿਕਾਰੀ ਨੇ, ਉਹਨਾਂ ਵੱਲੋਂ ਜ਼ਰੂਰ ਜਾਇਜ਼ਾ ਲਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਗਰਾਊਂਡ ਜ਼ੀਰੋ ਤੇ ਜਾ ਕੇ ਅਸੀਂ ਦੇਖ ਰਹੇ ਹਾਂ ਕਿ ਕੋਈ ਕਿਸਾਨ ਇੱਥੇ ਮੰਡੀ ਵਿੱਚ ਪਹੁੰਚਿਆ ਹੈ ਕਿ ਨਹੀਂ ਪਹੁੰਚਿਆ। ਪਰ ਫਿਲਹਾਲ ਜੇ ਅਧਿਕਾਰੀਆਂ ਦੀ, ਜਿਵੇਂ ਤੁਸੀਂ ਪੁੱਛਿਆ ਕਿ ਅਧਿਕਾਰੀ ਜ਼ਰੂਰ ਜਾਇਜ਼ਾ ਲੈਂਦੇ ਨੇ, ਸਵੇਰੇ ਸ਼ਾਮ ਜਿਹੜਾ ਇੱਥੇ ਆ ਕੇ ਦੇਖ ਕੇ ਜਾਂਦੇ ਨੇ ਕਿ ਉਹ ਕਿਸਾਨ ਆਇਆ ਕਿ ਨਹੀਂ ਆਇਆ।
ਜੀ
ਪਰ ਜੇ ਗੱਲ ਕਰ ਲਈਏ ਪ੍ਰਬੰਧਾਂ ਦੀ ਤਾਂ ਕੁਲਵਿੰਦਰ, ਹਜੇ ਕਿਤੇ ਨਾ ਕਿਤੇ ਪ੍ਰਬੰਧ ਜਿਹੜੇ ਨੇ ਦਰੁਸਤ ਨਹੀਂ ਨਜ਼ਰ ਆ ਰਹੇ ਨੇ ਮੋਗਾ ਮੰਡੀ ਦੇ।
ਠੀਕ ਹੈ।